ਜਿਵੇਂ ਮੈਂ 1.5 ਮਹੀਨਾ ਪਹਿਲੇ ਕਿਹਾ ਸੀ ਕਿ ਸ਼੍ਰੋਮ ਨੇ ਇਕਾਲੀਦਨ ਹਰ ਕਿਸਮ ਦੀ ਜੋ ਲੋੜ ਹੈ ਹਰ ਪ੍ਰੇਤ ਇਲਾਕੇ ਵਾਸਤੇ ਉਹਦੇ ਅਸੀਂ ਪੂਰੀ ਜ਼ਿੰਮੇਵਾਰੀ ਲਵਾਂਗੇ ਤੇ ਉਹ ਸੰਬੰਧ ਵਿੱਚ ਅਸੀਂ ਜਿਵੇਂ ਪਸ਼ੂਆਂ ਵਾਸਤੇ ਚਾਰੇ ਦੀ ਲੋੜ ਸੀ ਉਹ ਦਾ ਇਲਜ਼ਾਮ ਕੀਤਾ ਫਿਰ ਰਾਸ਼ਨ ਦੀ ਲੋੜ ਸੀ ਉਹ ਦਾ ਇਲਜ਼ਾਮ ਕੀਤਾ ਤਰਪਾਲਾਂ ਦੀ ਲੋੜ ਸੀ ਮਛਰਦਾਨੀਆਂ ਦੀ ਲੋੜ ਸੀ ਇਲਾਕੇ ਸਪਰੇਅ ਕਰਨ ਦੀ ਲੋੜ ਸੀ ਉਹ ਸਾਰਾ ਅਸੀਂ ਕਰਕੇ ਉਹ ਕੀਤਾ ਤੇ ਅਸੀਂ ਆ ਵੀ ਕਿਹਾ ਸੀ ਕਿ ਅਸੀਂ ਜਮੀਨ ਜਿੱਥੇ ਕਿਸਾਨ ਦੀ ਫਸਲ تباہ ਹੋ ਗਈ ਕਿਸਾਨਾਂ ਦੀ ਬੜੀ ਮੰਗ ਹੈ ਕਿ ਸਾਨੂੰ ਵੀ ਵੀ ਦਿੱਤਾ ਜਾਏ ਸੋ ਅੱਜ ਵੀ ਦੇਣ ਦੀ ਗੱਲ ਸ਼ੁਰੂਆਤ ਹੋਈ ਹੈ ਪਟੰਡਾ ਦਿਹਾਤੀ ਹਲਕੇ ਦੇ ਲੋਕਾਂ ਦਾ ਮੈਂ ਧੰਨਵਾਦ ਕਰਦਾ ਸਾਡੇ ਵਰਕਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰਿਆਂ ਨੇ ਆਪਣਾ ਯੋਗਦਾਨ ਪਾ ਕੇ ਅੱਜ ਅਜਨਾਲੇ ਹਲਕੇ 'ਚ ਆ ਵੱਡਾ ਟਰੱਕ 500 ਕੁਇੰਟਲ ਵੀ ਅਗਲੀ ਫਸਲ ਵਾਸਤੇ ਵੀ 500 ਕੁਇੰਟਲ ਅੱਜ ਅਜਨਾਲੇ ਭੇਜ ਰਹੇ ਆ ਤੇ ਅਗਲੇ ਦਿਨਾਂ ਚ ਅਸੀਂ ਕੀ ਕਿ ਹਰ ਹਲਕੇ ਚ ਹੁਣ ਵੀ ਦੀ ਸੇਵਾ ਜਿਹੜੀ ਅਸੀਂ ਸ਼ੁਰੂ ਕਰ ਅੱਜ ਤੋਂ ਸ਼ੁਰੂ ਹੋ ਗਈ ਹੈ ਤੇ ਬਾਕੀ ਹਲਕੇ ਜਿਉ ਅਸੀਂ ਵੀ ਵੰਡਾਂਗੇ ਬੀਬੀਐਮਪੀ ਦੇ ਵਿੱਚ ਰਾਜਸਥਾਨ ਨੂੰ ਵੀ ਹਿੱਸੇਦਾਰੀ ਬਣਾ ਰਹੇ ਜੀ ਦੇਖੋ ਆ ਜਦੋਂ ਦੀ ਝਾੜੂ ਵਾਲੀ ਸਰਕਾਰ ਆਏ ਇਹਨਾਂ ਸਾਰਾ ਕੁਸ਼ੀ ਪੰਜਾਬ ਦਾ ਤਬਾਹ ਕਰਤਾ ਜਿਹੜੇ ਆਪਣਾ ਭਾਗੜਾ ਡੈਮ ਉਤੇ ਆਪਣਾ ਕੰਟਰੋਲ ਸੀ ਆ ਵੀ ਸੈਂਟਰ ਨੂੰ ਦੇਤਾ ਤੇ ਹੁਣ ਜਿਹੜਾ ਹੋਮ ਵੱਡਾ ਕੰਮ ਕਰ ਰਿਹਾ ਹੁਣ ਰਾਜਸਥਾਨ ਵਰਗੇ ਸੂਬੇ ਤੇ ਹਿਮਾਚਲ ਜਿਹਦਾ ਪਹਿਲੇ ਲੈਣਾ ਦਿੰਦਾ ਸੀ ਉਹਨੂੰ ਵੀ ਅਮੈਂਡਮੈਂਟ ਕਰਾ ਰਹੇ ਆ ਵਿੱਚ ਇਥੇ ਲਿਆਉਣ ਵਾਸਤੇ ਇਹ ਤੋਂ ਮਾੜੀ ਗੱਲ ਕੋਈ ਨਹੀਂ ਹੋ ਸਕਦੀ ਪੰਜਾਬ ਵਿੱਚ ਜੋ ਪੰਜਾਬ ਦੀ ਤਾਕਤ ਸੀ ਆਪਣਾ ਪਾਣੀ ਸੀ ਇਸ ਜਿੰਨਾਂ ਦੇ ਆ ਇਹਨਾਂ ਨੇ ਤੇ ਸਾਰਾ ਕੁਝ ਹੀ ਦੇ ਦੇਣਾ ਕੋਈ ਰਹਿਣਾ ਹੀ ਨਹੀਂ ਆ ਮੈਂ ਤਾਂ ਸਟਰੋਂਗਲੀ ਕਹਿਣਾ ਚਾਹਣਾ ਅਕਾਲੀ ਦਲ ਆਣੀ ਹੁਣ ਦਊਗਾ ਇਹ ਖੜਾਈ ਲੜੂ ਕੱਲ੍ਹ ਨਾਲ ਸੱਤ ਗੱਲ ਕਰੀਏ ਏਡੀਸੀ ਦੇ ਹੱਥਾਂ ਰੁਕਿਵੇਂ ਤੇ ਜੋ ਦੇਖੋ ਬਹੁਤ ਦੁਖਦੀ ਗੱਲ ਹੈ ਕਾਨੂੰਨ ਇੱਕ ਬੜਾ ਕਲੀਅਰ ਹੈ ਕਿ ਜੋ ਕੋਈ ਸੁਸਾਈਡ ਕਰਦਾ ਤੇ ਸੁਸਾਈਡ ਨੋਟ ਚ ਲਿਖਿਆ ਹੈ ਉਸ ਬੰਦੇ ਤੇ ਪਰਚਾ ਹੁੰਦਾ ਹੀ ਹੁੰਦਾ ਹੁਣ ਏਡੀਜੀਪੀ ਹੋਏ ਆਪਾਂ ਡੀਜੀਪੀ ਦੇ ਨਾਂ ਲਿੱਤਾ ਹੋਏ ਤੇ ਹਲੇ ਤੱਕ ਹਰਿਆਣਾ ਸਰਕਾਰ ਕੁਛ ਨਹੀਂ ਕਰ ਰਹੀ ਇਹਦਾ ਮਤਲਬ ਕੀ ਹੈ ਬਚਾਉਣਾ ਚਾਹੁੰਦੇ ਆ ਇੱਕ ਐਡਾ ਸੀਨੀਅਰ ਅਫਸਰ ਨੇ ਫ੍ਰਸਟ੍ਰੇਸ਼ਨ ਹੋ ਕੇ ਕਿਉਂਕਿ ਉਹਨੂੰ ਇੰਨਾ ਧੱਕਾ ਕੀਤਾ ਗਿਆ ਉਹਦੇ ਨਾਲ ਕਿ ਸੀਨੀਅਰ ਏਡੀਜੀਪੀ ਲੈਵਲ ਦਾ ਬੰਦਾ ਸੁਸਾਈਡ ਕਰ ਸਕਦਾ ਹੈ ਤੇ ਉਹਦਾ ਜੇ ਤੁਹਾਨੂੰ ਸਾਹ ਆਪਣੀ ਮਿਲੂਗਾ ਤਾਂ ਫਿਰ ਆਮ ਜਨਤਾ ਨੂੰ ਕਿੱਥੇ ਮਿਲੂਗਾ ਬਾਨ ਸਰ ਜਿਹੜਾ ਤੁਹਾਡਾ ਉਮੀਦਵਾਰ ਹੈ ਕਾਂਗਰਸ ਐਲੀਗੇਸ਼ਨ ਆ ਰਹੀ ਗੈਂਗਸਟਰ ਦੀ ਪਾਰਟੀ ਨੂੰ ਟਿਕਟ ਦੇ ਦਿੱਤੀ ਦੇਖੋ ਜੇ ਧਰਮੀ ਫੌਜੀ ਪਰਿਵਾਰ ਨੂੰ ਗੈਂਗਸਟਰ ਕਹਿੰਦੇ ਹੈ ਕਾਂਗਰਸ ਉਹਨੂੰ ਸ਼ਰਮ ਹੋਣੀ ਚਾਹੀਦੀ ਹੈ ਆ ਉਹ ਲੋਕ ਹੈ ਜਦੋਂ ਕਾਂਗਰਸ ਨੇ ਦਰਬਾਰ ਸਾਹਿਬ ਦੇ ਟੈਂਕਾਂ ਤੋਂ ਪਨ ਹਮਲਾ ਕੀਤਾ ਸੀ ਇਸ ਪਰਿਵਾਰ ਦੇ ਮੁਖੀ ਨੇ ਉਦੋਂ ਫੌਜ ਛੱਡਦੀ ਸੀ ਉਹਨੂੰ ਇੰਨਾ ਦੁੱਖ ਆਇਆ ਸੀ ਜੇ ਇਹਨੂੰ ਗੈਂਗਸਟਰ ਕਹਿੰਦੇ ਹੈ ਤੇ ਇਹਦਾ ਮਤਲਬ ਹੈ ਇਹਨਾਂ ਨੂੰ ਪੰਜਾਬ ਦੇ ਇਤਿਹਾਸ ਬਾਰੇ ਕੌਮ ਦੇ ਇਤਿਹਾਸ ਬਾਰੇ ਕੋਈ ਪਤਾ ਨਹੀਂ ਕਰਕੇ ਮਾਤਾ ਸਾਹਿਬ ਜੀ ਸਰ ਜੀ ਕਿਧਰ ਆ ਜੀ ਚੰਗਿਆਖਲੇ ਵਾਸਤੇ ਆ ਕੀ ਜਾਤੀ ਆ ਪਰ ਕੀ ਆ ਜੀ ਫਟ ਕਰਤਾ ਸਭ ਦੇ ਹੋਇਆ